ਅੱਧੀ ਰਾਤ ਨੂੰ ਸੜਕ ਤੇ ਕਿਤੇ ਕੌਫੀ ਬਣਾਈ ਆ, ਜਦੋਂ ਯਾਤਰਾ ਤੇ ਹੋਵੋ ਅਸੀਂ ਬਣਾਈ। ਆਓ ਦਿਖਾਉਂਦੇ ਆ ਕਿਵੇਂ। ਯਾਤਰਾ ਪੰਜਾਬ ਤੋਂ ਸ਼੍ਰੀ ਹਜੂਰ ਸਾਹਿਬ, ਦਿਨ ਦੂਸਰਾ। ਸਾਗਰ ਬ੍ਰੇਕਫਾਸਟ ਕੀਤਾ ਐਮਪੀ ਦੇ ਵਿੱਚ ਔਰ ਇੱਥੋਂ ਆਪਾਂ ਚੱਲ ਪਏ। ਅੱਜ ਆਪਾਂ ਜਾਣਾ ਸੀ ਸ਼੍ਰੀ ਹਜੂਰ ਸਾਹਿਬ ਨੰਦੇੜ, ਜੋ ਕਿ ਦੂਰੀ ਸਥਿਤ ਹੈ ਅੱਠ ਸੌ ਕਿਲੋਮੀਟਰ ਇਸ ਜਗ੍ਹਾ ਤੋਂ। ਸਭ ਤੋਂ ਪਹਿਲਾਂ ਪਹੁੰਚੇ ਪੰਪ ਤੇ। ਪੰਪ ਤੇ ਆਪਾਂ ਟੈਂਕੀ ਫੁੱਲ ਕਰਾਈ ਔਰ ਪੰਪ ਵਾਲਿਆਂ ਨੂੰ ਆਪਾਂ ਪੈਸੇ ਦਿੱਤੇ ਇਕਤਾਲੀ ਸੌ ਸੱਠ ਰੁਪਏ। ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਕਮੈਂਟ ਕਰਨੇ ਆ ਵੀ ਸਾਡਾ ਸਾਰਾ ਖਰਚਾ ਕਿੰਨਾ ਆਇਆ, ਜੋ ਕਿ ਅਸੀਂ ਤੇਲ ਵਾਲਿਆਂ ਨੂੰ ਦੇ ਚੁੱਕੇ ਹਾਂ। ਹੋਰ ਜੋ ਵੀ ਅਸੀਂ ਖਾਵਾਂਗੇ, ਜੋੜ ਲਾ ਕੇ ਕਮੈਂਟ ਜ਼ਰੂਰ ਕਰਿਓ ਜੀ। ਹੁਣ ਆਪਾਂ ਵਧ ਰਹੇ ਹਾਂ ਐਨ ਐਚ ਚੁਤਾਲੀ, ਯਾਨੀ ਕਿ ਸ਼੍ਰੀਨਗਰ ਕੰਨਿਆ ਕੁਮਾਰੀ ਹਾਈਵੇ ਵੱਲ ਨੂੰ। ਇਸ ਰੋਡ ਨੂੰ ਫੜਨ ਲਈ ਸਾਨੂੰ ਦਸ ਕਿਲੋਮੀਟਰ ਸ਼ਹਿਰ ਤੋਂ ਬਾਹਰ ਆਉਣਾ ਪਿਆ, ਕਿਉਂਕਿ ਹੋਟਲ ਸ਼ਹਿਰ ਦੇ ਅੰਦਰ ਲਿਆ ਸੀ ਸਾਗਰ ਵਾਲਾ, ਜੋ ਕਿ ਐਮਪੀ ਦੇ ਵਿੱਚ ਸਥਿਤ ਹੈ। ਐਨ ਐਚ ਚੁਤਾਲੀ ਤੇ ਇੱਕ ਖਾਸੀਅਤ ਹੈ, ਇੱਥੇ ਗਾਵਾਂ ਰਸਤੇ 'ਚ ਬਹੁਤ ਮਿਲਦੀਆਂ ਨੇ, ਸੋ ਹਮੇਸ਼ਾ ਤੁਸੀਂ ਧਿਆਨ ਰੱਖਣਾ ਔਰ ਜਿਹੜੀ ਸਪੀਡ ਦੀ ਲਿਮਿਟ ਹੈ ਉਹ ਨੱਬੇ ਰੱਖਣਾ। ਅਗਰ ਨੱਬੇ ਤੋਂ ਉੱਪਰ ਕਰੋਗੇ ਤਾਂ ਚਲਾਨ ਵੀ ਨਾਲ ਦੀ ਨਾਲ ਆ ਜਾਏਗਾ। ਦੇਖੋ, ਤੁਹਾਨੂੰ ਅਸੀਂ ਸਪੀਡ ਦੀ ਲਿਮਿਟ ਦਿਖਾ ਰਹੇ ਹਾਂ ਪਚਵੰਜਾ ਤੇ ਅਸੀਂ ਹੌਲੀ ਕਰਕੇ ਦਿਖਾਈ, ਪਰ ਅਸੀਂ ਨੱਬੇ ਤੇ ਚੱਲ ਰਹੇ ਸੀਗੇ। ਪਰ ਗਾਵਾਂ ਦੇ ਝੁੰਡਾਂ ਦੇ ਝੁੰਡ ਤੁਹਾਡੇ ਅੱਗੇ ਆ ਜਾਂਦੇ ਨੇ ਇੱਕਦਮ ਔਰ ਤੁਹਾਨੂੰ ਨਹੀਂ ਪਤਾ ਲੱਗਦਾ, ਜੋ ਕਿ ਐਕਸੀਡੈਂਟ ਦਾ ਸ਼ਿਕਾਰ ਹੁੰਦੇ ਨੇ, ਸੋ ਹਮੇਸ਼ਾ ਧਿਆਨ ਰੱਖਣਾ। ਇਸ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ, ਕੁਲਹਾੜੀ ਚੱਲਦੀ ਸੀਗੀ ਔਰ ਇੱਥੇ ਅਸੀਂ ਗੁੜ ਦਾ ਟੇਸਟ ਕੀਤਾ। ਗੁੜ ਦਾ ਟੇਸਟ ਕਰਦੀ ਮੀਂਹ ਆ ਗਿਆ, ਪਰ ਗੁੜ ਵਾਲਿਆਂ ਨੂੰ ਅਸੀਂ ਵੀਹ ਰੁਪਏ ਦਿੱਤੇ, ਜੋ ਕਿ ਜਿੰਨਾ ਕਿ ਅਸੀਂ ਗੁੜ ਖਾਦਾ ਸੀ, ਪੈਕ ਨਹੀਂ ਕਰਾਇਆ ਕਿਉਂਕਿ ਮੀਂਹ ਆ ਗਿਆ ਸੀ। ਜਿਉਂ ਹੀ ਮੀਂਹ ਆਇਆ, ਫਿਰ ਆਪਾਂ ਅੱਗੇ ਚੱਲੇ ਔਰ ਇਸ ਤੋਂ ਬਾਅਦ ਆਪਾਂ ਪਹੁੰਚਣਾ ਸੀ ਲੱਖ ਨਦੌਣ। ਲੱਖ ਨਦੌਣ ਵਿਖੇ ਜਲਸਾ ਰੈਸਟੋਰੈਂਟ ਹੈ, ਜੋ ਕਿ ਬਹੁਤ ਵਧੀਆ। ਇੱਥੇ ਅਸੀਂ ਹਮੇਸ਼ਾ ਰੁਕਦੇ ਹਾਂ। ਇਹਨਾਂ ਕੋਲ ਵਾਈਫਾਈ ਉਪਲਬਧ ਹੈ। ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਵੀਡੀਓ ਅਪਲੋਡ ਨਹੀਂ ਹੋ ਪਾਈ ਕਿਉਂਕਿ ਸਪੀਡ ਘੱਟ ਸੀ। ਇੱਥੇ ਅਸੀਂ ਖਾਧੀ ਪਨੀਰ ਦੀ ਸਬਜ਼ੀ, ਦਾਲ ਨਾਲ ਚਪਾਤੀ ਔਰ ਇਸ ਤੋਂ ਬਾਅਦ ਨਾਲ ਹੀ ਆਪਾਂ ਆਰਡਰ ਦਿੱਤਾ ਸੀ ਚਾਹ ਔਰ ਕੌਫੀ ਦਾ। ਮੌਸਮ ਦਾ ਆਨੰਦ ਮਾਣਿਆ, ਕੌਫੀ ਪੀਤੀ, ਕੌਫੀ ਪੀ ਕੇ ਇਹਨਾਂ ਨੂੰ ਰਿਵਿਊ ਕੀਤਾ। ਫਿਰ ਆਪਾਂ ਇੱਥੇ ਬਿੱਲ ਦਾ ਭੁਗਤਾਨ ਕੀਤਾ ਬਾਰਾਂ ਸੌ ਇਕਾਨਵੇਂ ਰੁਪਏ। ਫਿਰ ਅੱਗੇ ਚੱਲ ਪਏ। ਹੁਣ ਆਪਾਂ ਵਧਣਾ ਸੀ ਨਾਗਪੁਰ ਵੱਲ ਨੂੰ। ਨਾਗਪੁਰ ਤੋਂ ਪਹਿਲਾਂ ਆਉਂਦਾ ਹੈ ਪੈਂਚ ਨੈਸ਼ਨਲ ਪਾਰਕ। ਇੱਥੇ ਆਪਾਂ ਆਰਡਰ ਕੀਤਾ ਬਾਈਸਨ ਰੀਟਰੀਟ ਰੈਸਟੋਰੈਂਟ ਦੇ ਵਿੱਚ ਪਹੁੰਚ ਕੇ ਇੱਕ ਕੱਪ ਕੀਤਾ ਆਪਾਂ ਕਾਫੀ ਔਰ ਨਾਲ ਹੀ ਆਪਾਂ ਦਿੱਤੀ ਫ੍ਰੈਂਚ ਫਰਾਈਜ਼ ਦਾ ਆਰਡਰ, ਜੋ ਕਿ ਬਹੁਤ ਸਵਾਦ ਬਣਾਇਆ ਇਹਨਾਂ ਨੇ, ਨੋ ਡਾਊਟ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੇ ਕੀਤੇ ਪੂਰੇ ਤਿੰਨ ਸੌ ਬਿਆਸੀ ਰੁਪਏ। ਤਿੰਨ ਸੌ ਬਿਆਸੀ ਰੁਪਏ ਪੇ ਕਰਨ ਤੋਂ ਬਾਅਦ ਆਪਾਂ ਅੱਗੇ ਚੱਲ ਪਏ ਨਾਗਪੁਰ ਦੀ ਆਊਟਰ ਰਿੰਗ ਰੋਡ ਲਈ। ਫਿਰ ਆਪਾਂ ਪਹੁੰਚ ਗਏ ਵਰਦਾ। ਵਰਦਾ ਕ੍ਰਾਸ ਕਰਨ ਅੱਧੀ ਰਾਤ ਨੂੰ ਅਸੀਂ ਸੜਕ ਤੇ ਬਣਾਈ ਕਾਫੀ, ਜੋ ਕਿ ਪ੍ਰੋਪਰ ਬੀਟ ਕਰਕੇ ਬਣਾਈ, ਬੜਾ ਆਨੰਦ ਆਇਆ। ਉਸ ਤੋਂ ਬਾਅਦ ਅਸੀਂ ਕਾਫੀ ਮੈਂ ਤੇ ਮੇਰੇ ਡੈਡੀ ਜੀ ਨੇ ਸੜਕ ਤੇ ਬੈਠ ਕੇ ਕੁਰਸੀ ਡਾਹ ਕੇ ਪੀਤੀ। ਫਿਰ ਆਪਾਂ ਅੱਗੇ ਚੱਲ ਪਏ। ਮੀਂਹ ਬਹੁਤ ਤੇਜ਼ ਆ ਗਿਆ ਸੀ। ਯਵਤਮਲ ਕ੍ਰਾਸ ਕਰਕੇ ਅਸੀਂ ਰਾਤ ਨੂੰ ਦੋ ਵਜੇ ਪਹੁੰਚ ਗਏ ਸੱਚਖੰਡ ਸ੍ਰੀ ਹਜੂਰ ਸਾਹਿਬ। ਇਹ ਸੀ ਸਾਡਾ ਕਮਰਾ। ਸੋ ਇਹ ਸੀ ਅੱਜ ਦਾ ਦਿਨ।